ਹਰ ਜਨ ਬੋਲਤ ਸ੍ਰੀ ਰਾਮ ਨਾਮਾ, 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 ਹਰ ਜਨ ਬੋਲਤ ਰਾਮ ਨਾਮਾ, ਹਰ ਜਨ ਬੋਲਤ ਸ੍ਰੀ ਰਾਮ ਨਾਮਾ, ਹਰ ਜਨ ਬੋਲਤ ਸ੍ਰੀ ਰਾਮ ਨਾਮਾ।
ਹਰ ਜਨ ਬੋਲਤ, ਹਰਿ ਜਨ ਬੋਲਤ ਸ੍ਰੀ ਰਾਮ ਨਾਮਾ, ਸ਼੍ਰੀ ਰਾਮ ਨਾਮਾ, ਸ਼੍ਰੀ ਰਾਮ ਨਾਮਾ।
ਹਰ ਜਨ ਬੋਲਤ ਸ੍ਰੀ ਰਾਮ ਨਾਮਾ, ਹਰ ਜਨ ਬੋਲਤ ਸ੍ਰੀ ਰਾਮ ਨਾਮਾ, ਹਰ ਜਨ ਬੋਲਤ ਸ੍ਰੀ ਰਾਮ ਨਾਮਾ।
ਆਗੇ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਕੀ ਫਤਿਹ ਬੁਲਾਵੈ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸ਼ਨਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ scroll punjab. ਅੱਜ ਆਪਾਂ ਗੱਲ ਕਰਾਂਗੇ ਉਸ ਪਾਵਨ ਪਵਿੱਤਰ ਸਥਾਨ ਦੀ ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੇ ਪਾਵਨ ਪਵਿੱਤਰ ਚਰਨ ਰੱਖੇ ਸਨ। ਉਸ ਸਥਾਨ ਦੇ ਇਤਿਹਾਸ ਬਾਰੇ ਵੀ ਤੁਹਾਨੂੰ ਜਾਣੂ ਕਰਵਾਵਾਂਗੇ। ਸਾਡੇ ਨਾਲ ਜੁੜ ਚੁੱਕੇ ਨੇ ਅ, ਇਸ ਅਸਥਾਨ ਦੇ ਹੈੱਡ ਗ੍ਰੰਥੀ ਸਿੰਘ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਸਥਾਨ ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਇਸ ਦਾ ਪਿਛੋਕੜ, ਇਸ ਦਾ ਇਤਿਹਾਸ ਸ਼ੁਰੂਆਤ ਹੋ ਜਾਂਦੀ ਸ੍ਰੀ ਅਨੰਦਪੁਰ ਸਾਹਿਬ ਤੋਂ। ਜਿਸ ਵੇਲੇ ਅਨੰਦਪੁਰ ਸਾਹਿਬ ਨੂੰ ਅੱਠ ਮਹੀਨੇ ਦਾ ਘੇਰਾ ਪੈਂਦਾ ਹੈ, ਉਸ ਘੇਰੇ ਦੇ ਦੌਰਾਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਦੋਂ ਅਨੰਦਪੁਰ ਸਾਹਿਬ ਨੂੰ ਛੱਡਦੇ ਆ, ਛੇ ਪੋਹ ਦੀ ਰਾਤ ਕਿਲ੍ਹਾ ਛੱਡਿਆ ਜਾਂਦਾ ਹੈ। ਸੱਤ ਪੋਹ ਦੀ ਨੂੰ ਸਵੇਰ ਨੂੰ ਸਰਸਾ ਦੇ ਕੰਢੇ ਤੇ ਜੰਗ ਹੁੰਦੀ ਹੈ। ਅੱਠ ਨੂੰ ਮਹਾਰਾਜ ਚਮਕੌਰ ਦੀ ਗੜ੍ਹੀ ਦੇ ਵਿੱਚ ਪਹੁੰਚਦੇ ਆ। ਉੱਥੇ ਦੋ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ। ਚਾਲੀ ਦੇ ਕਰੀਬ ਸਿੰਘ ਉੱਥੇ ਸ਼ਹੀਦ ਹੋ ਜਾਂਦੇ ਆ। ਸਤਿਗੁਰੂ ਜੀ ਉੱਥੋਂ ਤਾੜੀ ਮਾਰ ਕੇ ਮਾਛੀਵਾੜੇ ਦੇ ਜੰਗਲ ਨੂੰ ਚਾਲੇ ਪਾਉਂਦੇ ਆ। ਮਾਛੀਵਾੜੇ ਦੇ ਜੰਗਲ ਦੇ ਵਿੱਚ ਬਾਕੀ ਸਿੰਘ ਜਿਹੜੇ ਹਨ ਉਹ ਸਤਿਗੁਰਾਂ ਜੀ ਨੂੰ ਮਿਲਦੇ ਆ। ਉੱਥੋਂ ਫਿਰ ਅੱਗੇ ਜਿਹੜਾ ਸਫ਼ਰ ਜਾਰੀ ਰਹਿੰਦਾ। ਸਤਿਗੁਰੂ ਜੀ ਰਾਏਕੋਟ ਪਹੁੰਚਦੇ ਆ, ਰਾਏ ਕੱਲੇ ਦੇ ਪਾਸ।
ਉੱਥੇ ਬੈਠ ਕੇ ਛੋਟੇ ਸਾਹਿਬਜ਼ਾਦਿਆਂ ਦੀ ਖਬਰ ਜਦੋਂ ਮਿਲਦੀ ਮਹਾਰਾਜ ਨੂੰ, ਦੋਨੇ ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ, ਉਹਨਾਂ ਦੀ ਸ਼ਹਾਦਤ ਦੀ ਖਬਰ ਮਿਲਦੀ ਹੈ, ਤਾਂ ਉਸ ਵੇਲੇ ਤੀਰ ਦੀ ਕਾਹੀ ਦੇ ਨਾਲ ਇੱਕ ਉਸ ਤੀਰ ਦੀ ਮੁਖੀ ਦੇ ਨਾਲ ਕਾਹੀ ਦਾ ਬੂਟਾ ਪੁੱਟ ਕੇ ਤੇ ਸਤਿਗੁਰੂ ਜੀ ਕਹਿੰਦੇ ਅੱਜ ਤੋਂ ਮੁਗਲ ਰਾਜ ਦੀ ਜੜ ਪੱਟੀ ਗਈ। ਉੱਥੋਂ ਚੱਲਦੇ ਅੱਗੇ ਪਹੁੰਚਦੇ ਆ, ਦੀਨਾ ਕਾਂਗੜ ਪਹੁੰਚਦੇ ਆ, ਜਿੱਤ ਦੀ ਚਿੱਠੀ ਜਫਰਨਾਮਾ ਔਰੰਗਜ਼ੇਬ ਵੱਲ ਲਿਖਿਆ ਜਾਂਦਾ। ਤਾਂ ਇਸ ਇਲਾਕੇ ਦੇ ਵਿੱਚ ਕੁਝ ਸਮਾਂ ਰਹਿੰਦੇ ਨੇ। ਜਦੋਂ ਸਤਿਗੁਰੂ ਜੀ ਅੱਗੇ ਅਗਲਾ ਸਫ਼ਰ ਇਹ ਬਹਿਬਲ, ਬਰਗਾੜੀ, ਸਰਾਵਾਂ, ਕੋਟਕਪੂਰਾ ਪਹੁੰਚਦੇ ਆ, ਰਾਮਿਆਣਾ ਪਹੁੰਚ ਜਾਂਦੇ ਮਹਾਰਾਜ, ਤਾਂ ਉਸ ਵੇਲੇ ਉਹ ਜਿਹੜੇ ਸਿੰਘ ਜਿਹੜੇ ਕਿਸੇ ਵੇਲੇ ਮਹਾਰਾਜ ਨੂੰ ਬੇਦਾਵਾ ਦੇ ਕੇ ਅਨੰਦਪੁਰ ਸਾਹਿਬ ਤੋਂ ਆਪਣੇ ਇਲਾਕੇ ਮਾਝੇ ਵੱਲ ਚਲੇ ਗਏ ਸੀ, ਜਦੋਂ ਪ- ਪਤਾ ਲੱਗਾ ਵੀ ਮਹਾਰਾਜ ਦੇ ਸਾਰੇ ਪਰਿਵਾਰ ਦੀਆਂ ਸ਼ਹੀਦ ਸ਼ਹਾਦਤਾਂ ਹੋ ਗਈਆਂ, ਤਾਂ ਉਹ ਫਿਰ ਸਾਰੇ ਮੁੜ ਕੇ ਆਉਂਦੇ ਆ। ਕੋਟਕਪੂਰੇ ਦੇ ਨਜ਼ਦੀਕ ਸਥਾਨ ਪੈਂਦਾ ਰਾਮੇਆਣਾ ਸਾਹਿਬ। ਰਾਮੇਆਣੇ ਦੇ ਸਥਾਨ ਤੇ ਉਹ ਸਿੰਘ ਆ ਕੇ ਮਹਾਰਾਜ ਨੂੰ ਮਿਲਦੇ ਆ ਤੇ ਆ ਕੇ ਸਤਿਗੁਰੂ ਜੀ ਨੂੰ ਕਹਿੰਦੇ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਤੁਸੀਂ ਇਹ ਜੰਗਾਂ ਜੁੱਧਾਂ ਵਾਲਾ ਰਸਤਾ ਛੱਡ ਦਿਓ, ਬਹੁਤ ਕੁਝ ਅਸੀਂ ਜੰਗ ਵਿੱਚ ਗਵਾ ਬੈਠੇ ਹਾਂ, ਅਸੀਂ ਤੁਹਾਡੇ ਪਾਸ ਆਉਂਦੇ ਰਹੀਏ, ਤੁਸੀਂ ਪਹਿਲੇ ਗੁਰੂ ਸਾਹਿਬਾਨਾਂ ਦੀ ਤਰ੍ਹਾਂ ਤੁਸੀਂ ਰਹਿਣਾ ਕਰੋ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਵੀ ਜੇ ਤਾਂ ਸਾਡੇ ਪਾਸ ਆਏ ਹੋ, ਜੇ ਸਾਨੂੰ ਗੁਰੂ ਮੰਨਦੇ ਹੋ ਤੇ ਸਾਡੇ ਅਨੁਸਾਰ ਚੱਲਣਾ ਪਏਗਾ, ਤੇ ਜੇ ਆਪਣੀਆਂ ਸਲਾਹਾਂ ਦੇਣ ਆਏ ਹੋ ਤੇ ਫਿਰ ਸਲਾਹਾਂ ਗੁਰੂ ਨੂੰ ਪ੍ਰਵਾਨ ਨਹੀਂ, ਗੁਰੂ ਕੋਲ ਤੇ ਗੁਰੂ ਦੀ ਮੰਨਣ ਵਾਸਤੇ ਆਈਦਾ। ਕੁਝ ਅਜਿਹੀ ਵਿਚਾਰਧਾਰਾ ਤੋਂ ਬਾਅਦ ਕੁਝ ਸਿੰਘ ਐਸੇ ਸਨ ਵੀ ਜਿਨ੍ਹਾਂ ਨੇ ਕਿਹਾ ਵੀ ਨਹੀਂ ਮਹਾਰਾਜ, ਜੇ ਸਾਡੀ ਗੱਲ ਮੰਨੋਗੇ ਤੇ ਅਸੀਂ ਸਹਿਮਤ ਹਾਂ, ਨਹੀਂ ਤੇ ਫਿਰ ਅਸੀਂ ਤੁਹਾਡੇ ਸਿੱਖ ਨਹੀਂ। ਤੇ ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਆਖਦੇ ਵੀ ਜੇਕਰ ਤੁਸੀਂ ਨਹੀਂ ਸਾਡੇ ਅਨੁਸਾਰ ਚੱਲਣਾ ਤੇ ਲਿਖਦੇ ਜਾਓ ਵੀ ਅਸੀਂ ਤੁਹਾਡੇ ਸਿੱਖ ਨਹੀਂ। ਕੁਝ ਚੌਧਰੀਆਂ ਨੇ, ਕੁਝ ਸਿੱਖਾਂ ਨੇ, ਉਹਨਾਂ ਵੀ ਲਿਖ ਦਿੱਤਾ ਮਹਾਰਾਜ ਅਸੀਂ ਆਪਦੇ ਸਿੱਖ ਸਿੱਖ ਨਹੀਂ ਆ। ਉਸ ਵੇਲੇ ਫਿਰ ਭਾਈ ਮਹਾਂ ਸਿੰਘ, ਮਾਤਾ ਭਾਗ ਕੌਰ, ਚਾਲੀ ਦੇ ਕਰੀਬ ਹੋਰ ਸਿੰਘ ਉਹ ਲਕੀਰ ਖਿੱਚਦੇ ਇੱਕ ਵੀ ਅਸੀਂ ਆਪਣੀ ਪਹਿਲੀ ਭੁੱਲ ਜਿਹੜੀ ਬਖਸ਼ਾਉਣ ਆਏ ਸਾਂ, ਇਹਨਾਂ ਚੌਧਰੀਆਂ ਨੇ ਹੋਰ ਭੁੱਲ ਕਰਵਾ ਦਿੱਤੀ ਆ, ਅਸੀਂ ਤੇ ਗੁਰੂ ਸਾਹਿਬ ਜੀ ਦੇ ਮਗਰ ਹੀ ਜਾਵਾਂਗੇ। ਇੰਨੇ ਨੂੰ ਸੁਨੇਹਾ ਮਿਲਿਆ ਕਿ ਮਹਾਰਾਜ ਵਜ਼ੀਰ ਖਾਨ ਦੀ ਫੌਜ ਚੜ੍ਹੀ ਆ ਰਹੀ ਹੈ। ਸਤਿਗੁਰੂ ਜੀ ਅੱਗੇ ਤੁਰ ਪਏ। ਕੁਝ ਉਹ ਸਿੰਘ ਜਿਹੜੇ ਸਨ ਜਿਨ੍ਹਾਂ ਲਿਖ ਕੇ ਦੇ ਦਿੱਤਾ ਉਹ ਵਾਪਸ ਮੁੜ ਗਏ। ਕਮਰ ਕੱਸੇ ਦੇ ਵਿੱਚ ਮਹਾਰਾਜ ਨੇ ਬੇਦਾਵਾ ਸਾਂਭ ਲਿਆ। ਤਾਂ ਜਦੋਂ ਫਿਰ ਇੱਥੋਂ ਸਤਿਗੁਰੂ ਜੀ ਇਸ ਸਥਾਨ ਵੱਲ ਨੂੰ ਆਏ ਆ ਤੇ ਇਹ ਜਿਹੜਾ ਸਰੋਵਰ ਹੈ ਅੱਜ, ਇਹ ਪਹਿਲਾਂ ਢਾਬ ਹੁੰਦੀ ਸੀ ਪਾਣੀ ਦੀ, ਖਿਦਰਾਣਾ ਇਹਦਾ ਮਾਲਕ ਸੀ, ਇਹਨੂੰ ਖਿਦਰਾਣੇ ਦੀ ਢਾਬ ਕਰਕੇ ਜਾਣਿਆ ਜਾਂਦਾ ਸੀ। ਸਤਿਗੁਰੂ ਜੀ ਇੱਥੋਂ ਨਜ਼ਦੀਕ ਟਿੱਬੀ ਸਾਹਿਬ ਇੱਕ ਉੱਚਾ ਸਥਾਨ ਸੀ, ਉਸ ਸਥਾਨ ਤੇ ਚਲੇ ਗਏ। ਪਿੱਛੇ ਆ ਰਹੇ ਸਿੰਘਾਂ ਨੇ ਫਿਰ ਇੱਥੇ ਹੀ ਇੱਕ ਫੈਸਲਾ ਕੀਤਾ ਕਿ ਅਸੀਂ ਆਪਣੇ ਜਾਨ ਦੇ ਦਿਆਂਗੇ ਪਰ ਸਤਿਗੁਰੂ ਜੀ ਦੇ ਨੇੜੇ ਇਹਨਾਂ ਫੌਜਾਂ ਨੂੰ ਨਹੀਂ ਢੁੱਕਣ ਦੇਵਾਂਗੇ। ਉਹਨਾਂ ਨੇ ਫਿਰ ਜਿੱਥੇ ਗੁਰਦੁਆਰਾ ਤੰਬੂ ਸਾਹਿਬ ਹੈ, ਤੰਬੂ ਸਾਹਿਬ ਦੇ ਸਥਾਨ ਤੇ ਉਹਨਾਂ ਨੇ ਇੱਕ ਜੰਗੀ ਨੀਤੀ ਦੇ ਤਹਿਤ ਆਪਣੇ ਬਸਤਰ, ਚੋਲੇ, ਕਛਹਿਰੇ ਆਦਿਕ ਝਾੜੀਆਂ ਕਰੀਰਾਂ ਤੇ ਪਾ ਕੇ ਇੱਕ ਤੰਬੂਆਂ ਦਾ ਰੂਪ ਦੇ ਦਿੱਤਾ ਵੀ ਤਾਂ ਕਿ ਇੱਥੇ ਆ ਰਹੀ ਫੌਜ ਨੂੰ ਪਤਾ ਲੱਗੇ ਵੀ ਇੱਥੇ ਬਹੁਤ ਵੱਡਾ ਕੈਂਪ ਹੈ ਸਿੰਘਾਂ ਦਾ। ਇਹ ਵੀ ਇੱਕ ਜੰਗ ਨੀਤੀ ਦਾ ਹਿੱਸਾ ਸੀ। ਫਿਰ ਇੱਥੇ ਉਹਨਾਂ ਖਾਲਸਿਆਂ ਨੇ ਬੜੀ ਭਰਵੀਂ ਜੰਗ ਜਿਹੜੀ ਲੜੀ ਹੈ। ਵਜ਼ੀਰ ਖਾਨ ਦੀਆਂ ਫੌਜਾਂ ਨੂੰ ਸਤਿਗੁਰਾਂ ਜੀ ਤੱਕ ਪੁੱਜਣ ਨਾ ਦਿੱਤਾ। ਮਹਾਰਾਜ ਉੱਥੋਂ ਟਿੱਬੀ ਸਾਹਿਬ ਦੇ ਸਥਾਨ ਤੋਂ ਤੀਰ ਚਲਾਉਂਦੇ ਰਹੇ, ਆਪਣੇ ਖਾਲਸਿਆਂ ਦੀ ਮਦਦ ਕਰਦੇ ਰਹੇ। ਇੱਕ ਦਿਨ ਹੀ ਇਹ ਜੰਗ ਹੋਈ, ਵਿਸਾਖ ਦੇ ਦਿਨ ਸਨ, ਬਹੁਤਾ ਸਮਾਂ ਉਹ ਲੜ ਨਾ ਸਕੇ। ਪਾਣੀ ਦੀ ਢਾਬ ਤੇ ਸਿੰਘਾਂ ਦਾ ਕਬਜ਼ਾ ਸੀ, ਪਾਣੀ ਤੋਂ ਪਿਆਸੇ ਉਹ ਲੜ ਨਾ ਸਕੇ। ਆਪਣੇ ਜ਼ਖਮੀਆਂ ਨੂੰ ਦੀ ਵੀ ਸੰਭਾਲ ਨਾ ਕਰਦਿਆਂ ਹੋਇਆਂ ਇਸ ਜੰਗ ਚੋਂ ਮਾਰ ਖਾ ਕੇ ਤੇ ਉਹ ਵਾਪਸ ਪਿੱਛੇ ਮੁੜ ਗਏ ਨੇ। ਇਸ ਖਾਲਸੇ ਨੇ ਇਹ ਜੰਗ ਜਿੱਤੀ। ਸਤਿਗੁਰੂ ਜੀ ਜੋ ਟਿੱਬੀ ਸਾਹਿਬ ਦੇ ਸਥਾਨ ਤੋਂ ਦੇਖ ਰਹੇ ਸਨ, ਮਹਾਰਾਜ ਫਿਰ ਇਸ ਸਥਾਨ ਤੇ ਚੱਲ ਕੇ ਆਏ ਤੇ ਇੱਥੇ ਇਸੇ ਵਣ ਸਾਹਿਬ ਦੇ ਨਾਲ ਫਿਰ ਸਤਿਗੁਰਾਂ ਜੀ ਨੇ ਆਪਣਾ ਘੋੜਾ ਇੱਥੇ ਬੰਨਿਆ। ਭਾਈ ਮਹਾਂ ਸਿੰਘ ਉਹਨਾਂ ਸਾਰੇ ਸਿੰਘਾਂ ਦੇ ਵਿੱਚੋਂ ਉਸ ਵੇਲੇ ਸਹਿਕ ਰਹੇ ਸਨ ਜਿਨ੍ਹਾਂ ਦਾ ਪਾਵਨ ਸੀਸ ਸਤਿਗੁਰਾਂ ਜੀ ਨੇ ਆਪਣੀ ਗੋਦ ਵਿੱਚ ਲੈਣਾ ਕੀਤਾ। ਜਲ ਦਾ ਛਿੱਟਾ ਮਾਰਿਆ, ਭਾਈ ਮਹਾਂ ਸਿੰਘ ਦੇ ਨੇਤਰ ਖੁੱਲੇ, ਆਪਣੇ ਆਪ ਨੂੰ ਮਹਾਰਾਜ ਜੀ ਦੀ ਇਸ ਤਰ੍ਹਾਂ ਗੋਦ ਵਿੱਚ ਪਿਆ ਹੋਇਆ ਦੇਖਿਆ। ਸਤਿਗੁਰੂ ਜੀ ਕਹਿਣ ਲੱਗੇ ਵੀ ਅਸੀਂ ਬਹੁਤ ਪ੍ਰਸੰਨ ਹਾਂ ਤੁਹਾਡੀ ਇਸ ਬਹਾਦਰੀ ਤੋਂ, ਤੇ ਤੁਸੀਂ ਬੜੀ ਇਸ ਜੋ ਗੁਰੂ ਦੇ ਪਿਆਰ ਦੇ ਵਿੱਚ ਆਪਣੀ ਘਾਲਣਾ ਘਾਲੀ ਹੈ, ਅਸੀਂ ਬਹੁਤ ਖੁਸ਼ ਹਾਂ, ਜੋ ਮੰਗੋਗੇ ਅਸੀਂ ਦੇਵਾਂਗੇ। ਤਾਂ ਉਸ ਵੇਲੇ ਭਾਈ ਮਹਾਂ ਸਿੰਘ ਨੇ ਕਿਹਾ ਸੀ, ਮਹਾਰਾਜ ਜੇ ਕਿਰਪਾ ਕੀਤੀ ਜੇ ਤੇ ਅਸੀਂ ਜਿਹੜੀ ਭੁੱਲ ਕੀਤੀ ਹੈ, ਬੇਦਾਵਾ ਲਿਖ ਕੇ ਦਿੱਤਾ ਸੀ, ਆਪ ਕਿਰਪਾ ਕਰਕੇ ਉਸ ਬੇਦਾਵੇ ਨੂੰ ਪਾੜ ਦਿਓ। ਤੇ ਸਤਿਗੁਰੂ ਜੀ ਨੇ ਫਿਰ ਭਾਈ ਮਹਾਂ ਸਿੰਘ ਦੇ ਸਾਹਮਣੇ ਆਪਣੇ ਕਮਰ ਕੱਸੇ ਦੇ ਵਿੱਚੋਂ ਬੇਦਾਵਾ ਕੱਢ ਕੇ ਤੇ ਮਹਾਂ ਸਿੰਘ ਦੇ ਸਾਹਮਣੇ ਚਾਕ ਕਰਦਿਆਂ ਹੋਇਆਂ ਕਿਹਾ ਸੀ, ਟੁੱਟੀ ਸੋ ਨਖੁੱਟੀ। ਸੋ ਇਸ ਸਥਾਨ ਤੇ ਉਹਨਾਂ ਸਿੰਘਾਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਆਪਣੀ ਟੁੱਟੀ ਗੰਢਵਾ ਲਈ। ਇਹ ਜੰਗ ਜਿਹੜੀ ਹੈ ਵਿਸਾਖ ਵਿੱਚ ਹੁੰਦੀ ਹੈ, ਇੱਕੀ ਵਿਸਾਖ ਦੀ ਜੰਗ ਹੈ। ਇਹ ਦਿਹਾੜਾ ਕਦੇ ਤਿੰਨ ਮਈ ਨੂੰ ਆਉਂਦਾ ਹੈ, ਕਦੇ ਚਾਰ ਮਈ ਨੂੰ ਆਉਂਦਾ ਹੈ। ਪਹਿਲਾਂ ਪਹਿਲ ਇਸ ਥਾਂ ਤੇ ਪਾਣੀ ਦੀ ਕਿੱਲਤ ਹੋਣ ਕਰਕੇ ਇਹ ਦਿਨ ਐਡੇ ਵੱਡੇ ਪੱਧਰ ਤੇ ਨਹੀਂ ਸੀ ਮਨਾਇਆ ਜਾ ਸਕਦਾ, ਜਿਸ ਕਰਕੇ ਉਸ ਸਮੇਂ ਸੁਹਿਰਦ ਸਿੱਖਾਂ ਨੇ ਇੱਕ ਫੈਸਲਾ ਲਿਆ, ਇਸ ਦਿਨ ਨੂੰ ਵੱਡੇ ਪੱਧਰ ਤੇ ਮਨਾਉਂਦਿਆਂ ਹੋਇਆਂ, ਮੁਕਤ ਸਰੋਵਰ ਨੂੰ ਚੇਤੇ ਕਰਦਿਆਂ ਹੋਇਆਂ, ਜਿਨ੍ਹਾਂ ਸਮਿਆਂ ਦੇ ਵਿੱਚ ਹਿੰਦੂ ਵੀਰ ਮਾਘੀ ਦੇ ਇਸ਼ਨਾਨ ਨੂੰ ਬੜਾ ਮੁੱਖ ਰੱਖਦਿਆਂ ਹੋਇਆਂ ਉਹ ਪ੍ਰਯਾਗ ਵਰਗੇ ਉਹਨਾਂ ਸਥਾਨਾਂ ਤੇ ਦਰਸ਼ਨ ਦੀਦਾਰ ਕਰਨ ਜਾਂਦੇ, ਇਸ਼ਨਾਨ ਕਰਨ ਜਾਂਦੇ ਆ, ਤੇ ਖਾਲਸਿਆਂ ਦਾ ਫੈਸਲਾ ਸੀ ਵੀ ਉਸ ਸਮੇਂ ਸਿੰਘਾਂ ਦੀ ਕੁਰਬਾਨੀ ਨੂੰ ਚੇਤੇ ਕਰਦਿਆਂ ਹੋਇਆਂ ਮਾਘ ਦੇ ਉਸ ਸਮੇਂ ਤੇ ਇੱਥੇ ਆ ਕੇ ਨਾਲੇ ਸਿੰਘ ਇਸ਼ਨਾਨ ਕਰਨ, ਨਾਲੇ ਭਾਈ ਮਹਾਂ ਸਿੰਘ ਦੀ ਕੁਰਬਾਨੀ ਨੂੰ ਚੇਤੇ ਕਰਨ। ਇਸ ਕਰਕੇ ਵੱਡੇ ਪੱਧਰ ਤੇ ਮਾਘੀ ਦੇ ਮੇਲਾ ਮਨਾਇਆ ਜਾਂਦਾ ਇੱਕ ਜਨਵਰੀ ਨੂੰ, ਤੇਰਾਂ ਜਨਵਰੀ ਨੂੰ, ਤੇ ਜੋ ਉਹਨਾਂ ਦਾ ਅਸਲ ਸ਼ਹੀਦੀ ਦਿਹਾੜਾ ਉਹ ਤਿੰਨ ਮਈ ਜਾਂ ਚਾਰ ਮਈ, ਇੱਕੀ ਵਿਸਾਖ ਵਾਲੇ ਦਿਨ ਇਸ ਸਥਾਨ ਤੇ ਉਹਨਾਂ ਸ਼ਹੀਦ ਸਿੰਘਾਂ ਦੀ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਹਨਾਂ ਸਥਾਨਾਂ ਤੇ ਪਹੁੰਚਦੀਆਂ ਹਨ। ਫਿਰ ਇਹ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਹੈ। ਫਿਰ ਜਿੱਥੇ ਮਹਾਰਾਜ ਨੇ ਉਹਨਾਂ ਸਾਰੇ ਸ਼ਹੀਦ ਸਿੰਘਾਂ ਦਾ ਹੱਥੀਂ ਸੰਸਕਾਰ ਕੀਤਾ, ਉਹ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਸੰਗਤਾਂ ਦਰਸ਼ਨ ਕਰਦੀਆਂ ਹਨ ਜੀ। ਵਾਹਿਗੁਰੂ ਜੀ।
ਇੱਕ ਸਿੰਘ ਸਾਹਿਬ, ਜਿਵੇਂ ਅ, ਆਪਾਂ ਵੇਖਨੇ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅ, ਸ਼੍ਰੀ ਮੁਕਤਸਰ ਸਾਹਿਬ ਤੋਂ ਅਗਾਂਹ ਵੀ ਚਾਲੇ ਪਾਏ ਸੀ, ਤੇ ਉਹ ਕਿਹੜਾ ਸਥਾਨ ਸੀਗਾ ਕਿ ਅੱਗੇ ਇਸ ਤੋਂ ਬਾਅਦ ਕਿੱਥੇ ਗਏ ਸਨ?
ਸਤਿਗੁਰੂ ਜੀ ਇਹਨਾਂ ਸਥਾਨਾਂ ਤੋਂ ਇੱਕ ਵਾਰ ਬਜੀਦਪੁਰ ਜਾਮਣੀ ਸਾਹਿਬ ਗੁਰਦੁਆਰਾ ਸਾਹਿਬ ਹੈ, ਉਸ ਪਾਸੇ ਜਾਂਦੇ ਆ। ਇਥੋਂ ਫਿਰ ਮਹਾਰਾਜ ਜੀ ਨੇ ਆਪਣਾ ਜਿਹੜਾ ਸਥਾਨ ਦਮਦਮਾ ਸਾਹਿਬ ਵੱਲ ਨੂੰ ਜਾਣ ਵਾਸਤੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਹੁੰਦਿਆਂ ਹੋਇਆਂ ਮਹਾਰਾਜ ਫਿਰ ਇੱਥੋਂ ਦਮਦਮਾ ਸਾਹਿਬ ਵੱਲ ਨੂੰ ਚਾਲੇ ਪਾਏ ਸੀ। ਉੱਥੇ ਬਹੁਤ ਸਮਾਂ ਰਹੇ। ਉੱਥੋਂ ਫਿਰ ਮਹਾਰਾਜ ਅੱਗੇ ਨਾਂਦੇੜ ਵੱਲ, ਦੱਖਣ ਵੱਲ ਨੂੰ ਗਏ ਸਨ।
ਇਹ ਸਨ ਗਿਆਨੀ ਜਗਬੀਰ ਸਿੰਘ ਜੀ, ਸ- ਅ, ਸ਼੍ਰੀ ਮੁਕਤਸਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਸਾਹਿਬ। ਹੁਣ ਦਿਓ ਜਸ਼ਨਪ੍ਰੀਤ ਸਿੰਘ ਨੂੰ ਇਜਾਜ਼ਤ, ਧੰਨਵਾਦ।